ਤੇ ਮੌਸਮ ਦੇਖੋ ਬਈ, ਧੁੱਪ ਨਿਕਲੀ ਹੋਈ ਆ ਵਧੀਆ ਤੇ ਗਰਮੀ। ਤੇ ਉਹ ਦੇਖ ਲਓ ਸਾਹਮਣੇ ਫੇਰ ਇਹਨਾਂ ਨੇ ਦੇਖੋ ਕਿ ਇਸ ਤਰ੍ਹਾਂ ਗਾਹ ਪਾਵਾਂ ਸਾਰਾ ਦਿਨ ਇਹ। ਤੇ ਆਪਣੇ ਫੁੱਲ ਵੀ ਬਈ ਦੇਖੋ ਸਰੋਂ ਕਰਕੇ ਵਿਚਾਰੇ ਬਹੁਤ ਖਰਾਬ ਹੋ ਗਏ, ਕਿਉਂ ਸਰੋਂ ਬਹੁਤ ਆ ਗਈ, ਬਰਸੀਨ ਬਰਸੀਨ ਵਾਲੀ ਸਰੋਂ ਆਈ ਆ ਹਜੇ ਆਪਣੀ। ਘੁੱਗੀ ਤੇ ਬੈਠੀ ਹੋਈ ਮਾਰੀ ਘੁੱਗੀ ਅੰਡਿਆ ਵਾ। ਮਾਰੀ ਘੁੱਗੀ। ਦੇਖੋ ਬਈ ਕਿੰਨੀ ਵਧੀਆ ਵੀਡੀਓ ਬਣਵਾ ਰਹੀ ਹੈ ਆਪਣੀ, ਦੇਖੋ। ਤੇ ਗਰਮੀ ਕਰਕੇ ਬਈ ਨਾ ਕਿ ਵੀ ਆਪਾਂ ਨੇ ਬਾਲ ਤਰਾ ਦਈਏ, ਵਿਚਾਰੀਆਂ ਕਿਸ ਤਰ੍ਹਾਂ ਕੀ ਲੱਗ ਰਹੀਆਂ। ਇਹ ਦੇਖੋ ਉੱਪਰੀ ਉੱਪਰੀ ਹੀ ਲੱਗ ਰਹੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਇੱਕੀ ਮਾਰਚ ਤੇ ਦਿਨ ਹੈਗਾ ਵੀਰੋ ਸ਼ੁੱਕਰਵਾਰ ਤੇ ਟਾਈਮ ਵੀਰੋ ਸਵੇਰ ਕੇ ਵੱਜ ਗਏ ਸਾਢੇ ਨੌ। ਤੇ ਮੌਸਮ ਦੇਖੋ ਪੂਰੀ ਧੁੱਪ ਪੈ ਰਹੀ ਹੈ। ਤੇ ਸਰੋਂ ਆਪਾਂ ਨੇ ਵੀਰੋ ਜਿਹੜੀ ਬਰਸੀਨ ਵਾਲੀ ਆ ਸਾਰੀ ਵੱਢਤੀ ਤੇ ਕਣਕ ਵਾਲੀ ਰਹਿ ਗਈ, ਉਹ ਵੀ ਵੱਢਣੀ ਆ। ਤੇ ਬਰਸੀਨ ਬਰਸੀਨ ਵਾਲੀ ਸਰੋਂ ਮਾ ਦੇਖ ਲਓ ਵੀ ਕਿੰਨਾ ਵਿਹੜਾ ਭਰ ਗਿਆ ਤੇ ਹਜੇ ਕਣਕ ਵਾਲੀ ਆਉਣੀ ਆ ਤੇ ਹਲੇ ਹੋਰ ਨਹਿਰ ਵਾਲੇ ਖੇਤਾਂ ਵਾਲੀ ਆਉਣੀ ਆ ਦੇਖੋ। ਤੇ ਇਹਨਾਂ ਨੇ ਸ਼ੈਤਾਨਾਂ ਨੇ ਸਾਰੀ ਰਾਤ ਦੇਖੋ ਇਸ ਤਰ੍ਹਾਂ ਗਾਹ ਪਾਵਾਂ, ਇਹਨਾਂ ਨੇ ਅੱਧੀ ਸਰੋਂ ਕੁੱਟਦੀ, ਚਲੋ ਵਧੀਆ। ਦੇਖੋ ਜੋ ਸਰੋਂ ਇਹਨਾਂ ਨੇ ਕੁੱਟੀ ਆ ਸ਼ੈਤਾਨਾਂ ਨੇ, ਦੇਖੋ ਇਸ ਤਰ੍ਹਾਂ ਖੇਡਾਂ ਸਾਰਾ ਦਿਨ ਇਹ। ਹਾਂ ਕੁੱਟ ਦੋ ਕੁੱਟ ਦੋ। जो पतलू भाई इसका बेचारे ਆਪਾਂ ਨੇ ਕਿਸੇ ਨੂੰ ਦੇ ਦਿਆ ਤਾ ਇਹ ਪਹਿਲਾਂ, ਪਰ ਇਸਕਾ ਜੀ ਨਹੀਂ ਲੱਗਦਾ, ਇਹ ਰੋਜ਼ ਰਾਜਾ ਮੋਟੂ ਲਵਾ ਤੇ ਇਸ ਤਰ੍ਹਾਂ ਗਾਹ ਪਾਵਾਂਗੇ। ਤੇ ਬਾਕੀ ਚੱਲਦੇ ਹਾਂ ਆਪਾਂ ਖੇਤਾਂ ਮੱਝ ਤੇ ਦੇਖਦੇ ਹਾਂ ਕਣਕ ਬਰਸੀਨ ਵੀ ਭਰਨੀ ਆ ਤੇ ਸਰੋਂ ਦੂਈ ਆਪਾਂ ਨੇ ਕਣਕ ਵਾਲੀ ਵੱਢਣੀ ਆ ਤੇ ਫਿਰ ਚਲਾਂਗੇ ਆਪਾਂ। ਤੇ ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ ਉੱਥੇ ਜਾ ਕੇ, ਬਣੇ ਰਹੋ ਵੀਡੀਓ ਦੇ ਨਾਲ। ਇਹ ਵੀ ਵੀਰੋ ਮੋਟੂ ਪਤਲੂ ਨੇ ਦੇਖੋ ਸਰੋਂ ਦਾ ਕੀ ਹਾਲ ਕਰਦੀ ਆ, ਸਾਰੀ ਕੁੱਟਦੀ ਦੇਖੋ ਸਾਰੀ ਰਾਤ ਇਸ ਮਾਂ ਗਾਹ ਪਾਵਾਂ ਜੇ। ਤੇ ਉਹ ਮੋਟੂ ਫਿਰ ਰਿਹਾ ਪਤਲੂ, ਜੋ ਪਿਆ ਪਤਲੂ ਬਈ, ਜੋ ਆਪਾਂ ਨੇ ਕਿਸੇ ਨੂੰ ਦੇ ਦਿਆ ਤਾਂ ਪਤਲੂ। तो इसका बेचारे का ਉੱਥੇ ਜੀ ਨਹੀਂ ਲੱਗਦਾ, ਇਹ ਰੋਜ਼ ਉਰਾ ਆ ਜਾ ਖੇਡਣ ਮੋਟੂ ਗੱਲ। ਮੋਟੂ ਵੀ ਆ ਗਿਆ, ਉਹ ਦੇਖੋ ਜੋ ਕੀ ਕਰਾਂ ਸਰੋਂ ਦਾ। तो ਬਈ ਸਰੋਂ ਦਾ ਬਹੁਤ ਹਾਲ ਕਰਾਂ ਸਾਰੀ ਰਾਤ ਦੇਖੋ ਸਾਰੀ ਕੁੱਟਦੀ ਇਹਨਾਂ ਨੇ, ਚਲੋ ਵਧੀਆ। ਤੋਂ ਬਰਸੀਨ ਵਾਲੀ ਸਰੋਂ ਵੀਰੋ ਆਪਣੀ ਵੜ ਗਈ ਸਾਰੀ। ਇਹ ਦੇਖੋ ਇਸ ਤਰ੍ਹਾਂ ਗਾਹ ਪਾਵਾਂਗੇ ਸਾਰਾ ਦਿਨ, ਇਹ ਦੇਖ ਲਓ।
ਤੇ ਇਹ ਪਤਲੂ ਆਪਣਾ ਆ ਗਿਆ ਅੱਜ, ਰੋਜ਼ ਆ ਜਾਏ ਸਵੇਰੇ ਸਵੇਰੇ ਤੇ ਉਰੀ ਰਹਾ ਬਈ, ਉਹ ਜਾਂਦਾ ਨਹੀਂ, ਕਰਾ ਮੇਰਾ ਜੀ ਨਹੀਂ ਲੱਗਦਾ ਮੋਟੂ ਬਿਨਾਂ। ਤੇ ਉਹ ਦੇਖੋ ਵੀਰੋ, ਦੇਖੋ ਬਈ, ਐ ਸਾਰਾ ਦਿਨ ਇਸ ਤਰ੍ਹਾਂ ਗਾਹ ਪਾਵਾਂ। ਦੇਖੋ ਸਰੋਂ ਦਾ ਕੁੱਟ ਕੁੱਟ ਦੀ ਵਧੀਆ, ਚਲੋ ਸਰੋਂ ਤਾਂ ਆਪਣੀ ਕੁੱਟ ਰਹੇ ਆ। ਪਤਲੂ ਮੋਟੂ ਆ ਦੇਖੋ ਖੰਡਾ ਨਹੀਂ ਨਹੀਂ ਗਾਹ ਪਾ ਕੇ ਰੱਖਾਂ। ਦੇਖੋ ਵੀ ਫੇਰ ਇਸ ਤਰ੍ਹਾਂ ਖੰਡਾ ਦਿਆਂ ਦਾਣਾ ਦਾਣਾ ਜਿਹਾ। ਹਾਂ ਚਲੋ ਟਿਕਦੇ ਨਵੇਂ ਆ। ਦੇਖ ਕੈਮਰਾ ਨਾ ਪੰਦੀ ਮਾਰਾ। ਹਾਂ ਪਤਲੂ, ਤੇਰਾ ਜੀ ਨੀ ਲੱਗਦਾ ਉੱਥੋਂ ਮੋਟੂ ਬਿਨਾਂ ਜੀ ਨੀ ਲੱਗਦਾ ਵੀ ਸੋ ਵਿਚਾਰੇ ਦਾ। ਦੇਖੀ ਉਹ ਮੋਟੂ ਬਿਨਾਂ ਆਪਣੇ ਬਿਨਾਂ ਜੀ ਨਹੀਂ ਲੱਗਦਾ, ਫੇਰ ਰੋਜ਼ ਉਰੀ ਆਵਾ ਖੇਡਣ। ਹਾਂ ਤੇ ਇਹਨਾਂ ਵਾਸਤੇ ਰਸਤਾ ਬਣਾਇਆ ਵੀ, ਪਹਿਲਾਂ ਰਸਤਾ ਹੁੰਦਾ ਉਰੇ ਨੂੰ। ਹਾਂ ਆ ਕਾਲੂ ਖਾਲਾ ਕਾਲੂ ਖਾਲੂ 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 ਖਾਲੂ। ਜਿੱਕ ਉਹ ਖੜਾ ਮਾਰਾ ਕਾਲੂ। ਥੱਕ ਗਏ, ਥੱਕ ਗਏ, ਥੱਕ ਗਏ। ਚੱਲ ਆਪਣੇ ਘਰਾਂ, ਚੱਲ ਆਪਣੇ ਘਰਾਂ, ਆਪਣੇ ਘਰਾਂ ਨੀ ਜਾਂਦਾ ਵਾ। ਜੀ ਨੀ ਲੱਗਦਾ ਰਾਤਾ ਤਾਰ ਦੇਖ ਖੜ ਜੀ ਮੈਂ ਪਰ ਚੱਲ, ਚੱਲ ਆਪਣੇ ਘਰਾਂ ਚੱਲ ਤੂੰ ਪਤਲੂ, ਚੱਲ ਆਪਣੇ ਘਰਾਂ। ਆ ਬਈ ਜੀ ਨੀ ਲੱਗਦਾ ਮੋਟੂ ਬਿਨਾਂ, ਦੋਏ ਸਕੇ ਭਾਈਆਂ ਜੈ। ਤੇ ਇੱਕ ਆਪਾਂ ਨੇ ਦੇਤੀ ਇਹਦਾ ਪਹਿਲਾਂ ਕਿਸੇ ਨੂੰ, ਉਹ ਪਤਲਾ ਤੇ ਉੱਥੇ ਰਹਿੰਦਾ ਨਹੀਂ, ਰੋਜ਼ ਆ ਜਾ। ਦੇਖੋ ਇਸ ਤਰ੍ਹਾਂ ਸ਼ੈਤਾਨੀਆਂ ਕਰਾਂ ਸਾਰਾ ਦਿਨ। ਚਲੋ ਆ ਚੱਲੀਏ ਖੇਤ ਮਾ, ਓਏ ਖੇਤ ਮਾ ਚੱਲੀਏ, ਜਾਓ ਖੇਤ ਮਾ ਆਜੋ। ਲਓ ਜੀ ਡੰਗਰ ਆਪਾਂ ਨੇ ਮੱਝਾਂ ਬੰਨਤੀਆਂ ਕੱਖਾਂ ਦਾ ਸਾਰੀਆਂ, ਕਿਉਂਕਿ ਧੁੱਪ ਵੀਰ ਪੂਰੀ ਲੱਗੀ ਪੈਣ। ਇੱਧਰ ਦੇਖੋ ਪੂਰੀ ਗਰਮੀ ਪੈ ਗਈ, ਸਾਢੇ ਨੌ ਹੋ ਗਏ ਤੇ ਪੂਰੀ ਧੁੱਪ ਚੜ੍ਹ ਗਈ ਦੇਖੋ। ਤੇ ਇੱਧਰ ਆਪਾਂ ਨੇ ਬੰਨਤੀਆਂ ਅੱਜ ਡੰਗਰ ਮੱਝਾਂ ਕੱਖਾਂ ਦੇ ਉੱਤੇ। ਲੈ ਵੀ ਵੀਰੋ ਪਹੁੰਚ ਗਏ ਆਪਾਂ ਆਪਣੀ ਮੋਟਰ ਪਾ ਤੇ ਮੌਸਮ ਬਹੁਤ ਵਧੀਆ ਬਣਿਆ ਹੋਇਆ ਵੀਰੋ, ਧੁੱਪ ਨਿਕਲ ਰਹੀ ਆ ਤੇ ਹਵਾ ਠੰਡੀ ਠੰਡੀ ਅੱਜ ਚੱਲ ਰਹੀ ਆ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਕੰਮ ਬਹੁਤ ਆ, ਕਿਉਂਕਿ ਅੱਜ ਆਪਾਂ ਨੇ ਬਰਸੀਨ ਵੀ ਭਰਨੀ ਆ ਮੋਟਰ ਚਲਾ ਕੇ, ਤੇ ਉਸ ਤੋਂ ਬਾਅਦ ਫਿਰ ਸਰ੍ਹੋਂ ਵੱਢਣੀ ਆ। ਤੇ ਆਪਾਂ ਨੇ ਬਰਸੀਨ ਵਾਲੀ ਸਰ੍ਹੋਂ ਜਿਹੜੀ ਹੈਗੀ ਸੀ ਉਹ ਸਾਰੀ ਵੱਢਤੀ, ਤੇ ਕਣਕ ਵਾਲੀ ਵੀ ਰਹਿੰਦੀ ਆ। ਤੇ ਉਸ ਤੋਂ ਬਾਅਦ ਉਹ ਜੰਗਲ ਨਾ ਸੌਰੀ ਆਪਣੀ ਉਹ ਨਹਿਰ ਦੇ ਕੋਲ ਆਪਣਾ ਇੱਕ ਵਿੱਘਾ, ਦੋ ਤਿੰਨ ਵਿੱਘੇ ਉੱਥੇ ਬੀਜੀ ਹੋਈ ਆ ਫੁੱਲ ਸਰ੍ਹੋਂ। ਤੇ ਆਹ ਦੇਖ ਲਓ ਕਣਕ ਦੇ ਆਲੇ ਦੁਆਲੇ ਸਾਰੀ ਦੇਖ ਸਕਦੇ ਹੋ ਤੁਸੀਂ, ਇਹ ਵਾਲੀ ਸਾਰੀ ਸਰ੍ਹੋਂ ਆਪਾਂ ਨੇ ਵੱਢਣੀ ਅੱਜ। ਤੇ ਬਰਸੀਨ ਵਾਲੀ ਵੱਢਤੀ, ਤੇ ਬਰਸੀਨ ਦੇ ਨਾਲ ਇੱਕ ਕਿੱਲਾ ਕਣਕ ਆ ਉਹਦੇ ਵਿੱਚ ਥੋੜ੍ਹੀ ਰਹਿੰਦੀ ਆ। ਤੇ ਬਾਕੀ ਇਹ ਸਾਰੀ ਦੇਖੋ ਕਣਕ ਦੇ ਆਲੇ ਦੁਆਲੇ ਵੱਢਣੀ ਆ, ਕਿਉਂਕਿ ਸਰ੍ਹੋਂ ਬਹੁਤ ਆ। ਤੇ ਤੁਹਾਨੂੰ ਪਤਾ ਘਰੇ ਵੀ ਬਹੁਤ ਜਗ੍ਹਾ ਭਰ ਗਈ ਆਪਣੀ ਬਰਸੀਨ ਵਾਲੀ ਸਰ੍ਹੋਂ ਦੇ ਨਾਲ ਨਾਲ ਹੀ ਬਹੁਤ ਜਗ੍ਹਾ ਭਰ ਗਈ। ਤੇ ਉਸ ਤੋਂ ਬਾਅਦ ਉਹ ਉੱਧਰ ਆਪਣੀ ਇੱਕ ਵਿੱਘਾ ਸੌਰੀ ਇੱਕ ਕਿਆਰਾ ਉੱਧਰ ਬੀਜਿਆ ਉਹ ਮੋਟਰ ਦੇ ਨਾਲ, ਉਹ ਵੀ ਵੱਢਣੀ ਆ। ਤੇ ਇਸ ਕਰਕੇ ਬਹੁਤ ਸਰ੍ਹੋਂ ਆ ਤੇ ਕੰਮ ਬਹੁਤ ਆ। ਤੇ ਬਲੌਗ ਵੀਰੋ ਕਈ ਵਾਰ ਨਹੀਂ ਵੀ ਪੈਂਦਾ, ਤੇ ਆਪਣੇ ਤੋਂ ਡੇਲੀ ਬਲੌਗ ਇਸੇ ਕਰਕੇ ਨਹੀਂ ਪੈ ਰਿਹਾ ਕਿਉਂਕਿ ਕੰਮ ਬਹੁਤ ਹੁੰਦੇ ਆ। ਤੇ ਬਾਕੀ ਪਹਿਲਾਂ ਆਪਾਂ ਭਰਦੇ ਹਾਂ ਵੀਰੋ ਆਪਣੀ ਬਰਸੀਨ, ਕਿਉਂਕਿ ਲਾਈਟ ਆਈ ਹੋਈ ਆ। ਤੇ ਗੱਠੇ ਗੁੱਠੇ ਆਪਣੇ ਦੇਖੋ ਵਧੀਆ ਹੋ ਗਏ ਇੱਧਰ ਤੇ ਇੱਧਰ ਵੀ, ਕਿਉਂਕਿ ਪਾਣੀ ਲਾ ਕੇ ਆਪਾਂ ਨੇ। ਤੇ ਭਿੰਡੀਆਂ ਲਾਈਆਂ ਸੀ ਵੀਰੋ ਆਪਣੀ, ਹੋ ਗਈਆਂ, ਦੇਖੋ ਤੁਹਾਨੂੰ ਦਿਖਾਉਂਦੇ ਹਾਂ। ਤੇ ਆ ਗੱਠਿਆਂ ਦੇ ਨਾਲ ਨਾਲ ਆਪਾਂ ਨੇ ਬੀਜੀਆਂ ਸੀ ਤੇ ਹੋ ਗਈਆਂ ਫਿਲਹਾਲ ਵਧੀਆ। ਤੇ ਇੱਕ ਆਪਾਂ ਨੇ ਵੀਰੋ ਮੋਟਾ ਜਿਹੜਾ ਨਸਲ ਬੀਜਿਆ ਹੋਇਆ ਸੀ, ਦੇਖੋ ਕਿੰਨਾ ਵਧੀਆ ਹੋਇਆ ਹੋਇਆ। ਤੇ ਬਾਕੀ ਇਹਦੇ ਦੇ ਫਲ ਤੇ ਪਤਾ ਲੱਗੂਗਾ ਕਿਵੇਂ ਦਾ ਹੋਊਗਾ। ਤੇ ਬਾਕੀ ਹੁਣ ਫਿਲਹਾਲ ਤਾਂ ਵਧੀਆ ਹੋ ਰਿਹਾ। ਤੇ ਮੂਲੀਆਂ ਦੇ ਸਿੰਗਰੇ ਹੀ ਬਣ ਗਏ, ਤੇ ਉੱਧਰ ਆਪਣੀ ਗਾਜਰਾਂ ਪੱਕ ਗਈਆਂ। ਤੇ ਚਲੋ ਫਿਰ ਪਹਿਲਾਂ ਆਪਾਂ ਚਲਾਉਂਦੇ ਹਾਂ ਮੋਟਰ ਤੇ ਪਾਣੀ ਪੂਣੀ ਲਾਉਂਦੇ ਹਾਂ, ਫਿਰ ਦੇਖਦੇ ਹਾਂ ਆਪਾਂ ਕੀ ਬਣਦਾ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਵੀਡੀਓ ਤੇ ਜਿਹੜੇ ਵੀ ਵੀਰੇ ਨਵੇਂ ਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿੰਨੇ ਵੀ ਆਪਣੇ ਨਵੇਂ ਜੁੜ ਰਹੇ ਆ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਪਹਿਲਾਂ ਚਲਾਉਂਦੇ ਆ ਮੋਟਰ। ਲਿਓ ਜੀ, ਵਨ ਟੂ ਥ੍ਰੀ, ਚੱਲ ਗਈ ਮੋਟਰ ਬਾਈ। ਤੇ ਬਈ ਉਹ ਪੈਪ ਆਪਣਾ ਸਿੱਧਾ ਆਪਣੀ ਬਰਸੀਨ ਮਾ, ਤੇ ਬਰਸੀਨ ਭਰ ਕੇ ਫਿਰ ਆਪਾਂ ਸਰੋਂ ਵੱਢਾਂਗੇ ਪਹਿਲਾਂ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਚਲੋ ਫਿਰ ਮਿਲਦੇ ਆ, ਦੇਖਦੇ ਆ ਪਾਣੀ ਜਾ ਕੇ। ਆਹ ਦੇਖ ਲਓ ਵੀਰੋ ਵੱਟ ਦੇ ਉੱਤੇ ਸਰੋਂ ਕਿੰਨੀ ਕਿੰਨੀ ਪਈ ਪੱਕੀ ਪਈ ਆ, ਤੇ ਸਾਰੀ ਵੱਢਣੀ ਆ। ਤੇ ਹੱਲੇ ਆਪਣਾ ਤੋਂ ਇੱਕ ਪਾਸੇ ਦਾ ਨਿਬੜਿਆ ਬਰਸੀਨ ਬਰਸੀਨ ਵਾਲੇ ਪਾਸੇ ਦਾ। ਤੇ ਆਹ ਦੇਖੋ ਕਿੰਨੀ ਕਿੰਨੀ ਆ ਸਾਰੀ ਆਲੇ ਦੁਆਲੇ ਵੱਟਾਂ ਦੇ। ਤੇ ਬਹੁਤ ਸਰੋਂ ਆ ਵੀਰੋ ਇਸ ਵਾਰ, ਤੇ ਵੱਢਣੀ ਵੀ ਆਪਾਂ ਨੂੰ ਕੱਲਿਆਂ ਨੂੰ ਪੈਣੀ ਆ। ਤੇ ਚਲੋ ਵੱਢਾਂਗੇ ਹੌਲੀ ਹੌਲੀ। ਤੇ ਬਾਕੀ ਦੇਖਦੇ ਆ ਪਹਿਲਾਂ ਆਪਾਂ ਪਾਣੀ ਜਾ ਕੇ। ਤੇ ਬਰਸੀਨ ਨੂੰ ਪਾਣੀ ਲਾਇਆ ਸੀ ਕੱਲ੍ਹ, ਲਾਈਟ ਭੱਜ ਗਈ ਤੇ ਅੱਜ ਚਲਾਈ ਆ ਮੋਟਰ। ਚਲੋ ਫਿਰ ਚੱਲਦੇ ਹਾਂ, ਦੇਖਦੇ ਹਾਂ ਉੱਥੇ ਜਾ ਕੇ।
ਤੇ ਵੀਰੋ, ਕਣਕ ਵੀ ਆਪਣੀ ਪੱਕ ਗਈ, ਦੇਖੋ ਕਿਵੇਂ ਪਿਲਕ ਲੱਗੀ ਮਾਰਨ, ਤੇ ਦਸ ਪੰਦਰਾਂ ਦਿਨ ਤੱਕ ਕਣਕ ਵੱਢਣ ਲੱਗ ਜੂਗੀ। ਤੇ ਕੀ ਝਾੜ ਰਹੂਗਾ, ਕੀ ਪ੍ਰੋਸੀਜਰ, ਕਿੰਨਾ ਔਸਤ ਰਹੂਗੀ, ਇਹ ਸਾਰਾ ਆਪਾਂ ਤੁਹਾਨੂੰ ਦੱਸਾਂਗੇ ਬਲੌਗਾਂ ਦੇ ਰਾਹੀਂ। ਬਲੌਗ ਬਣਾ ਬਣਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਲੋ ਜੀ ਮਿੱਤਰੋ, ਲਾ ਦਿਆ ਪਾਣੀ ਆਪਾਂ ਨੇ ਤੇ ਅੱਧਾ ਕੁ ਭਰ ਗਿਆ। ਤੇ ਬਾਕੀ ਉਹ ਬਰਸੀਨ ਆ ਵੀਰੋ, ਬਰਸੀਨ ਵਾਲੀ ਆਪਾਂ ਨੇ ਸਰੋਂ ਸਾਰੀ ਵੱਢਤੀ, ਦੇਖ ਸਕਦੇ ਹੋ ਤੁਸੀਂ। ਤੇ ਚੱਕ ਕੇ ਵੀ ਲੈ ਕੇ ਜਿਹੜੀ ਆਪਾਂ ਘਰਾਂ ਪਾਈ ਹੋਈ ਆ, ਉਹ ਸਾਰੀ ਬਰਸੀਨ ਵਾਲੀ ਆ ਇਹ ਵਾਲੀ। ਤੇ ਬਾਕੀ ਕਰਚੇ ਵੀ ਆਪਾਂ ਨੇ ਦੇਖੋ ਵੱਟਾਂ ਵਤੇ ਪੱਟ ਕੇ ਸਾਈਡ 'ਮਾ ਰੱਖਤੀ ਅੱਧੇ ਕੁ। ਤੇ ਹੁਣ ਪਾਣੀ ਲਾਵਾਂਗੇ, ਗਿੱਲਾ ਜਿਹਾ ਹੋ ਜਾਏਗਾ, ਫਿਰ ਬਾਕੀ ਪੱਟਾਂਗੇ। ਤੇ ਉਹ ਕਿਆਰੀ ਆਪਾਂ ਨੇ ਵੱਢਤੀ, ਦੇਖੋ ਸਾਹਮਣੇ, ਵੀ ਸਰੋਂ ਬਹੁਤ ਆ ਇਸ ਐਤਕੀ ਆਪਣੇ ਪਾ। ਬਾਕੀ ਦੇਖਦੇ ਹਾਂ। ਤੇ ਪਰਲੀ ਕਣਕ ਵਾਲੀ ਰਹਿੰਦੀ ਹੈ ਵੀਰੋ, ਤੇ ਬਾਕੀ ਸਾਰੀ ਇਹ ਆਪਣੇ ਤੋਂ ਵਧੀਆ ਇੱਕ ਇਹ ਕਿਆਰੀ ਦੀ, ਤੇ ਬਾਕੀ ਬਰਸੀਨ ਦੀ ਜਿਹੜੀ ਘਰ ਪਈ ਆ ਤੁਹਾਨੂੰ ਦਿਖਾਈ ਆ, ਤੇ ਉਹ ਬਰਸੀਨ ਬਰਸੀਨ ਦੀ ਆ ਇਹਦੀ। ਤੇ ਬਾਕੀ ਆਪਾਂ ਨੇ ਇਹ ਕਿਆਰੇ ਦੀ ਹਲੇ ਵੱਢ ਕੇ ਰੱਖੇ ਤਿੰਨ ਚਾਰ ਵੰਡਾਂ ਉਹ ਹੋ ਜਾਣਗੀਆਂ। ਤੇ ਬਾਕੀ ਪਰਲੀ ਵੱਢਦੇ ਆ ਵੀਰੋ, ਦੇਖਦੇ ਆ ਜਾ ਕੇ ਕੀ ਬਣਦਾ। ਤੇ ਚਲੋ ਫਿਰ ਚੱਲਦੇ ਆ। ਆਹ ਦੇਖ ਲਓ ਬਾਈ, ਵੱਟਾਂ ਵਾ ਫੁੱਲ ਸਰੋਂ ਖੜੀ ਆ। ਇੱਧਰ ਵੀ ਦੇਖ ਲਓ, ਇੱਧਰ ਵੀ, ਤੇ ਕਣਕ ਵੀ ਆਪਣੀ ਦੇਖੋ ਪਿਲਕ ਲੱਗੀ, ਤੇ ਸਾਰੀ ਵੱਟਾਂ ਦੇ ਆਲੇ ਦੁਆਲੇ ਤੋਂ ਵੱਢਣੀ ਆ, ਤੇ ਦੋ ਦਿਹਾੜੀਆਂ ਲੱਗ ਜਾਣਗੀਆਂ। ਚਲੋ ਵੱਢਦੇ ਆ, ਦੇਖਦੇ ਆ। ਲੈ ਵੀ ਵੀਰੋ, ਵੱਢੀ ਆਪਾਂ ਨੇ ਹਲੇ ਤੱਕ ਆਪਣੇ ਤੇ ਇੱਕ ਵੱਟ ਵਧੀਆ, ਤੇ ਬਹੁਤ ਸਰੋਂ ਦੀ ਵੀ ਵੱਟ ਵਾ, ਤੇ ਸੰਘਣੀ ਬਹੁਤ ਸੀ, ਤੇ ਅੱਧਾ ਘੰਟਾ ਲੱਗਿਆ ਪੂਰਾ। ਤੇ ਉਹ ਸਾਹਮਣੇ ਵਾਲੀ ਵੱਟ ਵੱਢੀ ਆਪਾਂ ਨੇ, ਤੇ ਹਲੇ ਇੱਧਰ ਸਾਰੀ ਰਹਿੰਦੀ ਆ ਬਾਈ। ਪੂਰਾ ਟਾਈਮ ਵੀ ਗਿਆਰਾਂ ਵੱਜ ਗਏ ਤੇ ਧੁੱਪ ਪੂਰੀ ਗਰਮੀ ਲੱਗੀ ਪੈਣ, ਤੇ ਮੋਟਰ ਆਪਣੀ ਚੱਲ ਰਹੀ ਆ। ਤੇ ਗੇੜਾ ਮਾਰਿਆ ਜੀ ਆਪਾਂ ਮਾੜਾ ਜਿਹਾ ਬਰਸੀਨ ਮਾ, ਕਿਉਂਕਿ ਬਰਸੀਨ ਵੀ ਭਰ ਗਈ ਹੋਣੀ, ਤੇ ਉਹ ਦੇਖ ਕੇ ਤੇ ਗੇੜਾ ਮਾਰ ਕੇ ਆਪਾਂ ਜੇ ਭਰ ਗਈ ਮੋਟਰ ਬੰਦ ਕਰਕੇ ਤੇ ਆਹ ਵੱਟ ਵੱਢ ਦਾਂਗੇ ਇੱਕ, ਬਾਕੀ ਆਪਾਂ ਫੇਰ ਵੱਢਾਂਗੇ, ਕਿਉਂਕਿ ਗਰਮੀ ਲੱਗੀ ਹੋਣ ਤੇ ਧੁੱਪ ਵੀ ਪੂਰੀ ਪੈ ਗਈ, ਇੱਧਰ ਦੇਖ ਲਓ। ਤੇ ਚਲੋ ਫਿਰ ਗੇੜਾ ਮਾਰ ਕੇ ਆਉਂਦੇ ਹਾਂ ਪਹਿਲਾਂ, ਤੇ ਫਿਰ ਵੱਢਦੇ ਹਾਂ। ਤੇ ਵੀਰੋ, ਆਪਣੀ ਬਰਸੀਨ ਮਾ ਆਪਾਂ ਗੇੜਾ ਮਾਰਿਆ ਤੇ ਬਰਸੀਨ ਗਈ ਭਰ, ਤੇ ਮੋਟਰ ਆਪਾਂ ਨੇ ਕਰਤੀ ਬੰਦ। ਤੇ ਹੁਣ ਵੱਢਦੇ ਹਾਂ ਬਈ ਸਰੋਂ ਕੀ ਉਹ ਵੱਟ, ਕਿਉਂਕਿ ਇਸ ਵੱਟ ਬਹੁਤ ਜ਼ਿਆਦਾ ਸੰਘਣੀ ਸਰੋਂ ਆ, ਤੇ ਉਹ ਵੱਟ ਜ਼ਿਆਦਾ ਤੇ ਬਾਕੀ ਦਾ ਆਲੇ ਦੁਆਲੇ ਥੋੜ੍ਹੀ ਆ, ਤੇ ਇੱਕ ਸੰਘਣੀ ਵੱਟ ਉਹ ਬਹੁਤ ਜ਼ਿਆਦਾ ਦੀ, ਉਹ ਬਹੁਤ ਟਾਈਮ ਲੱਗਿਆ। ਤੇ ਪਹਿਲਾਂ ਉਹ ਵੱਢਦੇ ਹਾਂ ਤੇ ਫਿਰ ਵੱਢਾਂਗੇ ਆਪਾਂ ਆਲੇ ਦੁਆਲੇ ਦੀ ਇੰਨੀ ਕੁ ਵੱਢੀ, ਤੇ ਬਾਕੀ ਫਿਰ ਵੱਢ ਕੇ ਜਾਵਾਂਗੇ। ਚਲੋ ਫਿਰ ਦੇ ਆ। ਤੇ ਇੱਕ ਗੱਲ ਵੀਰੋ ਹੋਰ, ਤੇ ਸਰੋਂ ਵੀਰੋ ਥੋੜ੍ਹੀ ਜਿਹੀ ਜਦ ਨਰਮ ਜਿਹੀ ਹੋਵੇ ਤਾਂ ਵੀ ਵੱਢਣ ਦਾ ਫਾਇਦਾ, ਤੇ ਸਰੋਂ ਆਪਾਂ ਨੂੰ ਜ਼ਿਆਦਾ ਨਾ ਪਕਾਉਣੀ ਨਹੀਂ ਚਾਹੀਦੀ ਤੇ ਖੇਤ ਮਾ, ਕਿਉਂਕਿ ਜ਼ਿਆਦਾ ਆਪਾਂ ਸੋਚਾਂ ਵੀ ਪੱਕ ਜਾ ਫਿਰ ਵੱਢਾਂਗੇ, ਕਿਉਂਕਿ ਬਹੁਤ ਜ਼ਿਆਦਾ ਸਰੋਂ ਫਿਰ ਝੜਨ ਲੱਗ ਜਾ ਵੱਢਦੇ ਵੇ ਪਾਉਂਦੇ ਵੇ। ਤੇ ਥੋੜ੍ਹੀ ਜਿਹੀ ਨਰਮ ਨਰਮ ਜਿਹੀ ਹੋ ਤੇ ਇਸ ਤਰ੍ਹਾਂ ਜਿੱਦਾਂ ਆਹ ਦੇਖ ਲਓ ਐਵੇਂ ਕੀ ਹੋ ਗਈ, ਤੇ ਵੱਢਣੀ ਚਾਹੀਦੀ ਆ। ਤੇ ਥੱਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਤੇ ਆਹ ਦੇਖ ਲਓ ਕਿੰਨੀ ਕਿੰਨੀ ਸਰੋਂ ਝੜ ਗਈ ਵੱਟ ਤੇ। ਤੇ ਇਸ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਜਦੋਂ ਨਰਮ ਜਿਹੀ ਹੋਵੇ ਸਰੋਂ ਤਾਂ ਵੱਢ ਕੇ ਰੱਖ ਦੇਣੀ ਚਾਹੀਦੀ ਆ, ਤੇ ਜ਼ਿਆਦਾ ਨਾ ਪਕ ਪਕਾਓ ਇਹਨੂੰ, ਕਿਉਂਕਿ ਫਿਰ ਜ਼ਿਆਦਾ ਨੁਕਸਾਨ ਹੁੰਦਾ, ਸਰੋਂ ਸਾਰੀ ਇੱਥੇ ਝੜ ਜਾਂਦੀ ਆ। ਤੇ ਆਪਣੀ ਵੀ ਥੋੜ੍ਹੀ ਜਿਹੀ ਜ਼ਿਆਦਾ ਪੱਕ ਗਈ, ਦੇਖੋ ਕਿਵੇਂ ਝੜ ਗਈ ਸਾਰੀ। ਤੇ ਚਲੋ ਫਿਰ ਫਿਰ ਵੀ ਇੰਨੀ ਨਹੀਂ ਆਪਾਂ ਨੇ ਪਕਾਈ, ਤੇ ਨਹੀਂ ਤਾਂ ਜੇ ਜ਼ਿਆਦਾ ਪਕਾਉਂਦੇ ਤੇ ਵੱਢਦੇ ਵੀ ਝੜ ਜਾ ਕੁਛ। ਆਪਾਂ ਜਦੋਂ ਆਪਾਂ ਇਹਨੂੰ ਚੱਕ ਕੇ ਘਰੇ ਲੇਦਦੇ ਹਾਂ ਪੱਲੀਆਂ ਪੁੱਲੀਆਂ, ਫਿਰ ਝੜ ਜਾਂਦੀ ਆ, ਤੇ ਅੱਧੋ ਅੱਧ ਮਤਲਬ ਇਹਦਾ ਝਾੜ ਘੱਟ ਜਾਂਦਾ। ਤੇ ਇਸ ਕਰਕੇ ਆਪਾਂ ਨੂੰ ਥੋੜ੍ਹੀ ਪੱਕ ਤਾਂ ਇਹ ਵੀਰੋ ਜਦ ਵੱਢ ਕੇ ਦੋ ਦਿਨ ਇਹਨੂੰ ਧੁੱਪ 'ਚ ਰੱਖ ਦੋ, ਪੱਕ ਤਾਂ ਆਪੇ ਜਾਂਦੀ ਹੈ। ਲੈ ਵੀ ਵੀਰੋ, ਵੱਢਦੀ ਆਪਾਂ ਨੇ ਸਰੋਂ, ਤੇ ਪੂਰੇ ਵੀਰੋ ਸਵੇਰੇ ਨੌ, ਸਾਢੇ ਨੌ, ਦਸ ਵਜੇ ਆਪਾਂ ਆ ਰਹੇ ਹਾਂ, ਤੇ ਲਾ ਲਓ ਇੱਕ ਵੱਜ ਗਿਆ। ਤੇ ਬਹੁਤ ਜ਼ਿਆਦਾ ਵੀਰੋ ਔਖਾ ਜਿਹੜੀ ਸਰੋਂ ਆ ਨਾ ਕਣਕ ਦੇ ਵਿੱਚ ਵੱਢਣੀ ਤਾਂ ਬਹੁਤ ਬਈ ਬੇਕਾਰ ਕੰਮ ਆ, ਕਿਉਂਕਿ ਸਰੋਂ ਜਿਹੜੀ ਆਪਾਂ ਅਲੱਗ ਬੀਜਾਂ ਉਹ ਵੱਢਣੀ ਵੀ ਸੌਖਣੀ ਸੌਖੀ ਆ ਤੇ ਚੱਕਣੀ ਬਹੁਤ ਸੌਖੀ ਆ, ਪਰ ਜਿਹੜੀ ਵੀਰੋ ਇਹ ਕਣਕ ਦੇ ਵਿੱਚ ਆਪਾਂ ਬੀਜਾਂ ਇਹ ਤਾਂ ਬਹੁਤ ਔਖਾ ਕੰਮ ਆ, ਕਿਉਂਕਿ ਦੇਖ ਲਓ ਬਦੀਨ ਹੋਗਾ ਵੱਢਣੀ ਪਵਾ ਤੇ ਕਣਕ ਜਿਹੜੀ ਟੁੱਟਾ ਉਹ ਲੈਦੀ, ਤੇ ਫਿਰ ਚੱਕਣ ਵੇਲੇ ਬਹੁਤ ਔਖੇ ਹੋਆ। ਤਾਂ ਇਸ ਕਰਕੇ ਵੀ ਸਰੋਂ ਨੂੰ ਜਿਹੜੀ ਨੂੰ ਆਪਣੀ ਅਲੱਗ ਬੀਜਣੀ ਚਾਹੀਦੀ ਆ ਤੇ ਕਣਕ ਵਿੱਚ ਨਾ ਬੀਜੋ। ਤੇ ਆਪਾਂ ਨੇ ਵੀ ਇਸ ਵਾਰ ਗਲਤੀ ਕਰ ਲਈ ਬਹੁਤ। ਤੇ ਬੀਜ ਤਾਂ ਵੈਸੇ ਆਪਾਂ ਨੇ ਅਲੱਗ ਵੀ ਰੱਖੀ ਆ, ਤੁਹਾਨੂੰ ਪਤਾ ਹੀ ਆ ਉਹ ਨਹਿਰ ਵਾਲੇ ਖੇਤਾਂ 'ਮਾ ਆਪਾਂ ਨੇ ਇੱਕ ਮਤਲਬ ਡਬੜੀ ਅਲੱਗ ਸਰੋਂ ਦੀ ਬੀਜੀ ਆ, ਪਰ ਉਹ ਸਰੋਂ ਥੋੜ੍ਹੀ ਜਿਹੀ ਮੋਟੀ ਆ, ਗੋਭੀ ਸਰੋਂ ਆ। ਤੇ ਆਪਾਂ ਨੇ ਇਸ ਵਾਰ ਇਸ ਕਣਕ ਦੇ ਵਿੱਚ ਬੀਜਦੀ ਵੀ। ਆਲਾ ਦੁਆਲਾ ਦੇਖੋ, ਤੇ ਦੇਖੋ ਸਾਰੀ ਵੱਢਦੀ ਆਪਾਂ ਨੇ ਆਲੇ ਦੁਆਲੇ ਦੇ। ਤਾਂ ਇਹ ਲਾ ਲਓ ਬਈ ਤਿੰਨ ਮਤਲਬ ਤਿੰਨ ਘੰਟੇ ਵਿੱਚ ਆਪਣੇ ਦੋ ਕਿੱਲੇ ਕੀ ਵੱਟਾਂ ਵੱਢੀਆਂ, ਤੇ ਆਲੇ ਦੁਆਲੇ ਕੀ ਆ ਉਹ ਸਾਰੀ ਵੱਢਤੀਆਂ ਆਪਾਂ ਨੇ। ਤੇ ਜਿਹੜਾ ਉਹ ਕਿੱਲਾ ਅਗਲਾ ਸੜਕ ਦੇ ਕੋਲ ਕੋਲ ਫਿਰ ਵੀ ਵੀਰੋ ਰਹਿ ਗਈ, ਤੇ ਥੋੜ੍ਹਾ ਸੜਕ ਦੇ ਨਾਲ ਨਾਲ ਤੇ ਥੋੜ੍ਹੀ ਪਹੀ ਦੇ ਨਾਲ ਨਾਲ, ਕਿਉਂਕਿ ਉਹ ਥੋੜ੍ਹੀ ਨਰਮ ਤੇ ਇਸ ਕਰਕੇ ਆਪਾਂ ਨੇ ਛੱਡਦੀ। ਪਰ ਇੱਧਰ ਆਪਾਂ ਨੇ ਦੇਖ ਲਓ ਸਾਰੀ ਜਿੰਨੀ ਵੀ ਦਿਖ ਰਹੀ ਸਾਰੀ ਵੱਢਦੀ, ਤੇ ਇੱਧਰ ਦਾ ਕੰਮ ਮਤਲਬ ਫਾਈਨਲ ਹੋ ਗਿਆ, ਤੇ ਥੋੜ੍ਹੀ ਜਿਹੀ ਉੱਥੇ ਰਹਿ ਗਈ। ਤੇ ਵੀਰੋ ਹੁਣ ਚੱਕਾਂਗੇ, ਕਿਉਂਕਿ ਦੋ ਦਿਨਾਂ ਦੀ ਜਿਹੜੀ ਧੁੱਪ ਆ ਉਹ ਲੱਗ ਜਾਣ ਦਿਓ, ਫਿਰ ਆਪਾਂ ਚੱਕਾਂਗੇ। ਤੇ ਥੋੜ੍ਹੀ ਜਿਹੀ ਸਰੋਂ ਵੀਰੋ ਉਹ ਅੱਧੇ ਕਿੱਲੇ ਦੇ ਉੱਪਰ ਹੈਗੀ ਆ, ਉਹ ਵੀ ਗੋਭੀ ਸਰੋਂ ਆ, ਤੇ ਕਿਤੇ ਕਿਤੇ ਭੇਡਾ ਉਹ ਵੀ ਵੱਢਾਂਗੇ। ਤੇ ਉਸ ਤੋਂ ਬਾਅਦ ਵੀਰੋ ਜਿਹੜੀ ਉਹ ਨਹਿਰ ਦੇ ਕੋਲ ਆਪਾਂ ਤੁਹਾਨੂੰ ਪਿਛਲੇ ਬਲੌਗ ਮਾ ਦਿਖਾਈ ਤੀ, ਉਹ ਕੁੱਪ ਦਿਖੇ ਰਹੇ ਹੋਣੇ ਤੁਹਾਨੂੰ ਸਾਹਮਣੇ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਤੇ ਉਹ ਸਾਹਮਣੇ ਦੇਖੋ ਕੁੱਪ ਆ ਜਿਹੜੇ ਉਹ ਨਹਿਰ ਵਾਲੇ ਖੇਤ ਆਪਣੇ, ਤੇ ਉੱਥੇ ਜਿਹੜੀ ਆਪਣੀ ਡਾਬੜੀ ਇੱਕ ਰਹਿ ਰਹੀ ਆ, ਤੇ ਕੁਛ ਕੁ ਆਪਾਂ ਨੇ ਵੱਢਤੀ ਸੀ, ਕੁਛ ਕੁ ਰਹਿ ਗਈ ਸੀ, ਤੇ ਉਹ ਵੱਢਾਂਗੇ ਕੱਲ੍ਹ ਨੂੰ। ਤੇ ਪਰਸੋਂ ਨੂੰ ਆਪਾਂ ਨੇ ਸਰੋਂ ਚੱਕ ਲਾਂਗੇ, ਤੇ ਥੋੜ੍ਹੀ ਧੁੱਪ ਲੱਗ ਜਾਣ ਦਿਓ, ਕਿਉਂਕਿ ਜਿਹੜਾ ਨਰਮ ਦਾਣਾ ਥੋੜ੍ਹਾ ਜਿਹਾ ਸੁੱਕ ਕੇ ਸ ਪੱਕ ਜਾਏਗਾ। ਤੇ ਬਾਕੀ ਸਰੋਂ ਵੀਰੋ ਆਪਣੀ ਉਹ ਸਾਹਮਣੇ ਮੋਟਰ ਦੇ ਕੋਲ ਇੱਕ ਵਿੱਘਾ ਉੱਥੇ ਬੀਜਿਆ। ਸਰੋਂ ਇਸ ਵਾਰ ਵੀਰੋ ਬਹੁਤ ਬੀਜ ਰਹੀ ਆ, ਤੇ ਕੀ ਝਾੜ ਨਿਕਲੂਗਾ ਇਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਸਰੋਂ ਦਾ ਝਾੜ ਵੀ ਦੇਖਾਂਗੇ ਕਿੰਨਾ ਕੁ ਨਿਕਲਿਆ। ਬਾਕੀ ਕਣਕ ਵੀ ਤੁਹਾਨੂੰ ਪਤਾ ਹੀ ਹੈ, ਦੇਖੋ ਪੱਕਣ ਤੇ ਆ ਗਈ, ਦੇਖੋ ਪੂਰੀ ਪਿਲਕ ਮਾਰਨ ਲੱਗੀ ਕਣਕ। ਤੇ ਕਣਕ ਦਾ ਵੀ ਤੁਹਾਨੂੰ ਝਾੜ ਦੱਸਾਂਗੇ, ਪਰ ਸਰੋਂ ਵੀਰੋ ਥੋੜ੍ਹੀ ਜਿਹੀ ਆਪਾਂ ਨੂੰ ਲਾਗੇ ਬੀਜਣੀ ਚਾਹੀਦੀ ਹੈ, ਵਿੱਚ ਕਣਕ ਦੇ ਬਹੁਤ ਔਖਾ ਹੁੰਦਾ ਵੀਰੋ। ਹੁਣ ਤੁਸੀਂ ਲਾ ਲਓ ਤਿੰਨ ਘੰਟੇ ਦੇ ਵਿੱਚ ਬੰਦਾ ਵਿੱਘਾ ਦੋ ਵਿੱਘੇ ਸਰੋਂ ਵੱਢ ਦਿੰਦਾ, ਕੱਲੀ ਹੁੰਦੀ ਹੈ ਜੇ, ਪਰ ਆਪਾਂ ਦੇਖੋ ਕਿੰਨਾ ਟਾਈਮ ਲੱਗਿਆ, ਕਿਉਂਕਿ ਉਲਝੇ ਫੁਲਝੇ ਪੇਡੇ ਹੁੰਦੇ ਆ ਕਣਕ ਦੇ ਵਿੱਚ, ਕੁਛ ਕਣਕ ਵੱਢੀ ਜਾਂਦੀ ਹੈ ਅਤੇ ਜਿਹੜੀ ਟੁੱਟਦੀ ਆ ਉਹ ਅਲੱਗ ਆ। ਅਤੇ ਅੱਗੇ ਤੋਂ ਆਪਾਂ ਇਹ ਕੰਮ ਨਹੀਂ ਕਰਦੇ ਅਤੇ ਅੱਗੇ ਤੋਂ ਆਪਾਂ ਲਾਗੇ ਬੀਜਿਆ ਕਰਾਂਗੇ। ਪਰ ਬੀਜਦੇ ਆਪਾਂ ਵੈਸੇ ਲਾਗੇ ਹੀ ਸੀ, ਪਰ ਇਸ ਵਾਰ ਆਪਾਂ ਨੂੰ ਮੌਕੇ 'ਤੇ ਆਣ ਕੇ ਥੋੜ੍ਹਾ ਜਿਹਾ ਹੋ ਜਾਂਦਾ ਵੀ ਸਰੋਂ ਹੋਰ ਬੀਜ ਲਈਏ, ਹੋਰ ਬੀਜ ਲਈਏ, ਇਸ ਕਰਕੇ ਵਿੱਚ ਬੀਜਤੀ। ਅਤੇ ਬਾਕੀ ਚਲੋ ਦੇਖਦੇ ਹਾਂ ਕੀ ਝਾੜ ਨਿਕਲੂਗਾ। ਅਤੇ ਇਹਨੂੰ ਆਪਾਂ ਨੇ ਦੋ ਤਿੰਨ ਦਿਨਾਂ ਬਾਅਦ ਆਪਾਂ ਇੱਥੋਂ ਲੈ ਜਾਂਗੇ ਚੱਕ ਕੇ, ਅਤੇ ਬਾਕੀ ਸ਼ਾਮ ਨੂੰ ਉਹ ਵੀ ਵੱਢ ਦਿਆਂਗੇ। ਅਤੇ ਨਹਿਰ ਵਾਲੀ ਹੈ ਜਿਹੜੀ ਉਹ ਕੱਲ੍ਹ ਨੂੰ ਆਪਾਂ ਵੱਢਾਂਗੇ, ਕਿਉਂਕਿ ਅੱਜ ਟਾਈਮ ਲੱਗਣਾ ਨਹੀਂ, ਸ਼ਾਮ ਨੂੰ ਆਪਾਂ ਨੇ ਬਰਸੀਨ ਬਰਸੂਨ ਕੱਖ ਕੁੱਖ ਵੀ ਵੱਢਣੇ ਹੁੰਦੇ ਆ। ਅਤੇ ਨਹਿਰ ਵਾਲੀ ਹੈ ਜਿਹੜੀ ਉਹ ਆਪਾਂ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ, ਅਤੇ ਉਹ ਬਲੋਗ ਆਪਾਂ ਕੱਲ੍ਹ ਦਾ ਬਣਾਵਾਂਗੇ। ਅਤੇ ਬਾਕੀ ਇੱਥੇ ਵਾਲੀ ਆਪਾਂ ਨੇ ਸਾਰੀ ਵੱਢਤੀ, ਅਤੇ ਸ਼ਾਮ ਨੂੰ ਦੇਖਦੇ ਹਾਂ ਕੋਈ ਹੋਰ, ਉਹ ਪੱਕ ਰਹੀ ਹੈ ਪਰਲੀ ਮੋਟਰ ਦੇ ਕੋਲ ਵਿੱਘਾ ਜਿਹੜਾ, ਉਹ ਵੀ ਗੋਭੀ ਸਰੋਂ ਆ, ਅਤੇ ਉਹ ਵੀ ਦੇਖਾਂਗੇ, ਜੇ ਪੱਕੀ ਹੋਈ ਸ਼ਾਮ ਨੂੰ ਵੱਢ ਦਾਂਗੇ। ਅਤੇ ਬਾਕੀ ਮੌਸਮ ਵਧੀਆ ਹੋ ਰਿਹਾ, ਧੁੱਪ ਨਿਕਲੀ ਹੋਈ, ਹਵਾ ਚੱਲ ਰਹੀ ਆ, ਅਤੇ ਲਾਈਟ ਵੀ ਵੀਰੋ ਭੱਜ ਗਈ। ਪਾਣੀ ਦੀ ਬਹੁਤ ਪਿਆਸ ਲੱਗ ਰਹੀ ਸੀ, ਕਿਉਂਕਿ ਸਵੇਰ ਦੇ ਆਪਾਂ ਨੌ ਦਸ ਵਜੇ ਦੇ ਆਏ ਹੋਏ ਆ ਅਤੇ ਇੱਕ ਵਜ ਗਿਆ, ਅਤੇ ਪਾਣੀ ਦੀ ਬਹੁਤ ਪਿਆਸ ਲੱਗ ਰਹੀ, ਪਰ ਲਾਈਟ ਭੱਜ ਗਈ। ਅਤੇ ਬਾਕੀ ਚੱਲਦੇ ਹਾਂ ਹੁਣ ਘਰਾਂ ਨੂੰ, ਪਾਣੀ ਪੂਣੀ ਰੋਟੀ ਰੂਟੀ ਖਾਂਦੇ ਹਾਂ। ਅਤੇ ਬਾਕੀ ਵੀਰੋ ਵੀਡੀਓ ਵਧੀਆ ਲੱਗੇ ਵੀਰੋ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅਤੇ ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬਰ। ਅਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਅਤੇ ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।